ਹਾਂਜੀ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਇੱਕ ਬਾਂਦਰੀ ਦਾ ਬੱਚਾ ਦੋ ਮਹੀਨੇ ਹੋ ਗਏ ਕਿਸੇ ਦਾ ਟਲ ਕੇ ਆਇਆ। ਦੇਖੋ, ਇੱਥੇ ਹੀ ਰਹਿੰਦਾ ਇਹ, ਤੇ ਜਿਹਦਾ ਹੈ ਭਾਈ ਆ ਕੇ ਲੈ ਜਾਓ। ਇਹਦੇ ਦੋ ਜਮਾਂਦਰੂ ਬਾਹਾਂ ਹੈ ਨਹੀਂਗੀਆਂ। ਤੇ ਰੋਮੀ, ਆ ਦੇਖ, ਆ ਦੇਖ ਮੁੱਖ ਮਾਰੇ, ਇਹਦਾ ਨਾਂ ਰੱਖਿਆ ਰੋਮੀ। ਤੇ ਜਿਹਦਾ ਹੈਗਾ ਇਹ ਵੀ ਆਪਦਾ ਲੈ ਜਾਓ। ਅਸੀਂ ਖਾਣ ਨੂੰ ਵੀ ਪਾਉਣੇ ਆ ਤੇ ਬਸ ਇਹ ਗਿੱਜ ਗਿਆ ਇੱਥੇ ਹੁਣ। ਤੇ ਲੈ ਜਾਓ ਵੀਰ ਬਣ ਕੇ ਜਿਹਦਾ ਵੀ ਹੈਗਾ ਇਹ, ਜਿਸ ਦੇ ਘਰੋਂ ਟਲ ਕੇ ਆ ਲੱਗਦਾ, ਕਿਉਂਕਿ ਫਰੈਂਡਲੀ ਹੈ ਪੂਰਾ ਇਹ ਬੱਚਾ। ਆਹ ਦੇਖੋ ਰੋਮੀ, ਇੱਧਰ ਦੇਖ, ਆ ਲੈ, ਆ ਲੈ। ਇਹਨੂੰ ਖਾਣ ਨੂੰ ਚੀਜ਼ ਪਾਉਣੇ ਆ, ਚੀਜ਼ ਵਧੀਆ ਖਾਂਦਾ ਗਾ। ਤੇ ਜਿਹਦਾ ਹੈਗਾ ਵੀ ਆਪਦਾ ਲੈ ਜਾਓ ਇਹ। ਤੇ ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਕਨੈਕਟ ਕਰੋ, ਜਿਹਦਾ ਹੈਗਾ ਲੈ ਜਾਓ ਵੀ ਆਪਦਾ। ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਹਾਂਜੀ, ਐਡਰੈਸ ਨੋਟ ਕਰ ਲਓ: Khan D J, Maltania road, Bhagwati colony, gate number two. ਜਿਹਦਾ ਵੀ ਇਹ ਬੱਚਾ ਹੈਗਾ ਬਾਂਦਰੀ ਦਾ, ਇਹ ਆਪਦਾ ਲੈ ਜਾਓ ਬਾਈ ਜੀ। ਸੋ ਬਹੁਤ ਫਰੈਂਡਲੀ ਹੈ ਇਹ, ਕਿਸੇ ਨੂੰ ਤੰਗ ਨਹੀਂ ਕਰਦਾ। ਕਿਸੇ ਦਾ ਘਰੋਂ ਟਲ ਕੇ ਆਇਆ ਲੱਗਦਾ ਗਾ, ਬਹੁਤ ਸਮਝਦਾਰ ਆ। ਤੇ ਵੀਰੇ, ਜਿਹਦਾ ਵੀ ਹੈਗਾ ਇਹ ਆਪਦਾ ਇਹ ਬੱਚੇ ਨੂੰ ਲੈ ਜਾਓ। ਬਹੁਤ ਬਹੁਤ ਧੰਨਵਾਦ। ਦੁਬਾਰਾ ਫੇਰ ਨੋਟ ਕਰ ਲਓ: ਖਾਨ ਡੀਜੇ, ਮਲਤਾਨੀਆ ਰੋਡ, ਬਠਿੰਡਾ, ਭਗਵਤੀ ਕਲੋਨੀ।